ਰੱਜੀ ਹੋਈ ਰਾਜ ਕਰਦੇ ਭੁੱਖਿਆਂ ਤੋਂ ਨਹੀਂ ਹੁੰਦਾ ਉਹਨੇ ਨਾਮ ਮੰਗਿਆ ਐਨਾ ਪਿਆਰ ਕਰਦਾ ਰਿਹਾ ਗੁਰੂ ਕੇ ਰਾਗੀ ਸਿੰਘਾ ਨਾ ਗਰੰਥੀ ਸਿੰਘਾ ਨਾ ਕਰੇ ਚੱਲ ਜਾਂਦਾ ਸੀ ਇਹਦਾ ਸਾਡੇ ਰਾਜ ਦਾ ਕੀ ਫਾਇਦਾ ਜੇ ਮਹਾਰਾਜ ਦੇ ਕੀਰਤਨੀਆਂ ਦਾ ਘਰ ਕੱਚਾ ਹੋਵੇ ਆਖੋ ਸਤਨਾਮ ਉਹ ਵੱਖਰੀ ਗੱਲ ਵੀ ਉਹ ਕੀਰਤਨੀਆਂ ਸਾਡੇ ਵਰਗੇ ਨਹੀਂ ਸੀ ਆ ਤੇ ਜੇ ਇੱਕ ਦਿਨ ਬਾਕੇ ਨਾ ਆ ਇੰਟਰਵਿਊ ਕਰਨ ਵਾਲੇ ਪਤਾ ਨਹੀਂ ਕਿੰਨੇ ਰਾਗੀ ਗਰੰਥੀ ਰੋਂਦੇ ਆ ਤੇ ਲੋਕ ਹੱਸਦੇ ਦੂਜੇ ਧਰਮ ਵਾਲੇ ਗੁੱਸਾ ਨਾ ਕਰਿਓ ਲਾਈਵ ਚੱਲਦਾ ਕਦੇ ਕੋਈ ਪੰਡਤ ਰੋਂਦਾ ਵੇਖਿਆ ਬੋਲੋ ਵੇ ਤੁਹਾਡੇ ਕੋ ਮੋਬਾਈਲ ਹੈ ਕਦੇ ਕੋਈ ਪੰਡਤ ਰੋਂਦਾ ਆਇਆ ਹੋਵੇ ਪੱਤਰਕਾਰ ਕਿ ਮੈਨੂੰ ਕੁਝ ਦਿੰਦੇ ਨਹੀਂ ਮੇਰੇ ਆਪਣੇ ਮੇਰਾ ਘਰ ਕੱਚਾ ਮੇਰੇ ਬੱਚੇ ਪੜਾਉਣ ਮਰੀਆਂ ਧੀਆ ਵਿਉਣ ਵਾਲੀਆਂ ਕਦੇ ਵੀਡੀਓ ਨਹੀਂ ਆਈ ਕਦੇ ਕੋਈ ਕਾਜੀ ਰੋਂਦਾ ਆਇਆ ਹੋਵੇ ਕਈ ਕੋ ਮੁੱਲਾ ਆਇਆ ਹੋਵੇ ਕਦੇ ਕੋਈ ਇਸਾਈਆਂ ਦਾ ਪਾਸਟਰ ਰੋਇਆ ਹੋਵੇ ਵੀ ਮੈਂ ਗਰੀਬ ਆ ਕੱਲੀ ਤੇ ਕੱਲੀ ਵੀਡੀਓ ਕਿਦੀ ਮਿਲਦੀ ਐ ਸਾਡੀ ਕਿੱਡੀ ਸ਼ਰਮ ਵਾਲੀ ਗੱਲ ਐ ਜਿਹੜੀ ਕੌਮ ਨੇ ਵਰਲਡ ਤੇ ਝੰਡੇ ਗੱਡੇ ਹੁਣ ਜਿਨ੍ਹਾਂ ਦੇ ਕੁੱਤਿਆਂ ਦੇ ਗੱਲ 'ਚ ਸੋਨੇ ਦੇ ਪਟੇ ਪਏ ਹੁਣ ਕੋਈ ਲਾਵੇ ਨਾ ਅੱਜ ਉਸ ਕੌਮ ਦਾ ਵਜ਼ੀਰ ਰੋਵੇ ਤੇ ਐਵੇਂ ਨਹੀਂ ਕੋ ਰੋਂਦਾ ਕਿਸੇ ਦਾ ਜੀ ਨਹੀਂ ਕਰਦਾ ਵੀ ਲੋਕ ਮੇਰੀ ਵੀਡੀਓ ਵੇਖਣ ਤੇ ਅਰਬ ਲੋਕਾਂ 'ਚ ਮੇਰੇ ਬੱਚੇ ਆ ਪੜ ਕੇ ਮਰੀਆਂ ਧੀਆ ਪੁੱਤ ਤਾਂ ਇਹਨਾਂ ਨੂੰ ਵੀ ਆਖੂ ਤੁਹਾਡਾ ਪਿਓ ਰਹੁੰਦਾ ਸੀ ਵੀਡੀਓ 'ਚ ਕੀ ਉਹ ਤਾਂ ਕਿੰਨਾ ਕੁ ਦੁਖੀ ਹੋਊਗਾ ਕਮੀਆਂ ਸਾਡੀਆਂ